ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Punjab Info TV ਤੇ। ਅੱਜ ਦੀ ਵੀਡੀਓ ਪਿੰਡ ਭੱਦਲਵੱਡ ਤੇ ਜ਼ਿਲ੍ਹਾ ਹੈਗਾ ਜੀ ਬਰਨਾਲਾ। ਠੀਕ ਹੈ ਜੀ। ਬਾਈ ਦਾ ਟਰੈਕਟਰ ਤਿਆਰ ਕਰਦਾ, ਮੋਡੀਫਾਈ ਕਰਦਾ। ਆਹ ਬਾਈਆਂ ਦਾ ਬੋਰਡ ਆ, ਤੁਹਾਨੂੰ ਜ਼ੂਮ ਕਰਕੇ ਵੀ ਦਿਖਾ ਦਿੰਦੇ ਆ। ਠੀਕ ਹੈ ਜੀ। ਵੱਧ ਕਰ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਵਰਕਸ਼ਾਪ ਮੇਨ ਰੋਡ ਦੇ ਉੱਪਰ ਹੀ ਆ ਭਰਾ ਇਹ। ਠੀਕ ਹੈ ਜੀ। ਆ ਮੇਨ ਰੋਡ ਆ ਭੱਦਲਵੱਡ, ਤੁਹਾਨੂੰ ਬੋਰਡ ਵੀ ਦਿਖਾ ਦਿੰਦੇ ਆ। ਇਧਰੋਂ ਆਉਂਦੀ ਆ ਬਰਨਾਲੇ ਤੋਂ ਸਾਈਡ ਸੜਕ। ਠੀਕ ਹੈ ਜੀ। ਤੇ ਇਧਰਲੀ ਸਾਈਡ ਹੈਗੀ ਆ। ਠੀਕ ਹੈ ਜੀ, ਭੱਦਲਵੱਡ ਲਿਖਿਆ ਹੋਇਆ, ਤੁਹਾਨੂੰ ਗੂਗਲ ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਠੀਕ ਹੈ ਜੀ। ਕਰਾਂਗੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਤਿਆਰ ਵੀ ਆਪ ਕਰਦਾ, ਰੰਗ ਵੀ ਆਪ ਕਰਦਾ, ਸਾਰਾ ਕੁਝ ਬਾਈ ਖੁਦ ਹੀ ਕਰਦਾ। ਠੀਕ ਹੈ ਜੀ। ਆਹ ਬੋਰਡ ਆ ਬਾਈ ਦਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਗੁਰਜੀਤ ਸਿੰਘ ਜੀ।
ਪਿੰਡ?
ਭੱਦਲਵਾੜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ, ਕਿਹੜਾ ਟਰੈਕਟਰ ਰੰਗ ਕਰ ਰਹੇ ਹੋ ਅੱਜ ਤੁਸੀਂ?
ਇਹ ਹਿੰਦੁਸਤਾਨ ਪੈਂਤੀ ਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦਾ ਕੀ ਕੀ ਕੀਤਾ ਤੁਸੀਂ ਮੋਡੀਫਾਈ?
ਇਹ ਸਾਰਾ ਫੁੱਲ ਹੀ ਕੀਤਾ ਜੀ ਆਪਾਂ।
ਹਾਂਜੀ।
ਮੰਨ ਕੇ ਚੱਲੋ ਡੀਆਈ ਕੀਤਾ, ਇਹ ਪਾਵਰ ਸਟੀਅਰਿੰਗ ਕੀਤਾ ਉਹੀ ਹਿੱਸੇ ਦੇ ਵਿੱਚ।
ਅੱਛਾ ਜੀ।
ਤੇ ਮੰਨ ਕੇ ਚੱਲੋ ਸਾਰਾ ਇੰਜਨ ਗੇਅਰ ਦਾ ਫੁੱਲ ਕੰਮ ਕੀਤਾ ਜੀ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੁਸੀਂ ਆਪ ਹੀ ਕਰਦੇ ਜੀ?
ਇਹ ਸਾਰਾ ਆਪ ਹੀ ਕਰਦੇ ਜੀ ਆਪਾਂ ਰੰਗ।
ਤੇ ਪਾਵਰ ਸਟੀਅਰਿੰਗ ਮੇਰਾ ਜੀ?
ਹਾਂਜੀ ਹਾਂਜੀ। ਪਾਵਰ ਸਟੀਅਰਿੰਗ ਉਹੀ ਹਿੱਸੇ 'ਚ ਕੀਤਾ ਜੀ ਆਪਾਂ।
ਅੱਛਾ ਜੀ, ਉਹੀ ਇਸ ਕਰਦੇ।
ਐਂਡ ਪਾਉਣ ਵਾਲੇ ਇਹੋ ਜਿਹੇ ਇਹਨਾਂ ਦੇ।
ਲੋ ਭਰਾ, ਬਾਈ ਕਲਰ ਵੀ ਆਪ ਕਰਦਾ, ਦੇਖ ਸਕਦੇ ਹੋ ਤੁਸੀਂ।
ਹਾਂ ਹਾਂਜੀ ਹਾਂਜੀ। ਸਾਰਾ ਫੁੱਲ ਗੇਅਰ ਦਾ ਕੰਮ ਹੋਇਆ ਬਈ ਇਹਦਾ।
ਹਾਂਜੀ।
ਹਾਂਜੀ, ਗੋਲ ਸੋਚ ਹੈ ਪੈਂਤੀ ਦਾ ਜੀ ਇਹ।
ਠੀਕ ਹੈ ਜੀ। ਇਹ ਕਿੱਥੋਂ ਆਇਆ ਟਰੈਕਟਰ ਜੀ, ਮਾੜਾ ਪਤਾ ਤੁਹਾਨੂੰ?
ਹਾਂਜੀ ਹਾਂਜੀ। ਇਹ ਫਗਵਾੜਾ ਜੀ, ਫਗਵਾੜੇ ਤੋਂ, ਫਗਵਾੜੇ।
ਹੈ ਜੀ? ਫਗਵਾੜੇ ਤੋਂ।
ਹਾਂਜੀ ਹਾਂਜੀ।
ਉਹ ਘਰ ਦਾ ਟਰੈਕਟਰ ਸੀ ਉਹਨਾਂ ਦਾ ਆਪਦਾ?
ਹਾਂਜੀ ਹਾਂਜੀ।
ਪਹਿਲਾਂ ਬਜ਼ੁਰਗਾਂ ਦਾ ਲਿੱਤਾ ਵਾ ਸੀ।
ਹਾਂ ਜੀ ਹਾਂ, ਪਹਿਲਾਂ ਵੀਹ ਗਿਆਰਾਂ ਆਪਾਂ ਤੋਂ ਤੇ ਤਿਆਰ ਕਰਾ ਕੇ ਲੈ ਕੇ ਗਏ ਨੇ, ਹੁਣ ਹਿੰਦੁਸਤਾਨ ਭੇਜੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਲੋ ਭਰਾ, ਬਾਈ ਹੋਰ ਇਹਦੇ ਚ ਕੀ ਇਹਦੇ ਚ ਚੇਂਜ ਕੀਤਾ?
ਇਹ ਚੇਂਜ ਮੰਨ ਕੇ ਚਲੋ ਜਿੰਨਾ ਇਹਦਾ ਕੰਮ ਆ ਜੀ ਫੁੱਲ ਹੀ ਕੀਤਾ ਜੀ, ਕਰਾਉਣ ਤੋਂ ਲੈ ਕੇ ਛੋਟੇ ਐਕਸਲ, ਵੱਡੇ ਐਕਸਲ, ਸਾਰੇ ਹੀ ਕੰਮ ਫੁੱਲ ਕੀਤਾ ਜੀ।
ਤੇ ਇਹਦੇ ਬ੍ਰੇਕਾਂ ਬਰੂਕਾਂ ਕਿਹੜੀ ਕੀਤੀ ਬਾਈ?
ਬ੍ਰੇਕਾਂ ਤਾਂ ਇਹਦੀਆਂ ਨਾਲ ਦੀਆਂ ਨੇ, ਰੇਨ ਨਾਲ ਹੀ ਰਖਾਈਆਂ ਬੰਦੇ ਨੇ।
ਰਜਨ ਵਾਲੀ ਰਖਾਈ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਮੰਨ ਕੇ ਚਲੋ ਕਿੱਦੇ ਕੁ ਕੰਪਲੀਟ ਹੋ ਜੂ, ਕੋਈ ਸੁੱਖ ਫੁੱਟ ਲੱਗ ਜੂ ਇਹਦੇ ਤੇ?
ਇਹ ਮੰਨ ਕੇ ਚੱਲੋ ਜੀ ਇਹਦੇ ਪੰਜ ਚਾਰ ਕੰਨਾਂ ਚ ਹੋ ਜਾਣਾ ਜੀ।
ਲੋ ਭਰਾ, ਬਾਈ ਕੱਲਾ ਕੱਲਾ ਨਾਟ ਨਾਟ ਖੋਲ ਕੇ ਬਾਈ ਰੰਗ ਕਰਦਾ, ਤੁਸੀਂ ਚੈੱਕ ਕਰ ਸਕਦੇ ਹੋ।
ਹਾਂ
ਬਾਈ ਹੁਣ ਵੀ ਰੰਗ ਕਰ ਰਿਹਾ ਸੀ। ਠੀਕ ਹੈ ਨਾ। ਲੋ ਜੀ, ਜੱਚਦਾ ਖੱਟਾ ਜਿਹਦੇ ਜੱਚ ਗਿਆ ਜੋ ਬਾਈ ਦੇ ਨਾਟ ਕਰਾ। ਬਾਈ ਸੇਲ ਵੀ ਕਰਦੇ ਹੋ ਤੁਸੀਂ?
ਹਾਂਜੀ, ਉਹ ਤਾਂ ਜ਼ਿਆਦਾ ਤਾਂ ਆਪਣੇ ਕੋਲ ਗਾਹਕਾਂ ਦੀ ਆਇਆ ਵਾ, ਇੱਕ ਮੇਰਾ ਆਪਦਾ ਗਾ, ਉਹ ਸੀਲ ਕਰਨਾ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲੋ ਭਰਾ, ਟਰੈਕਟਰ ਹੀ ਟਰੈਕਟਰ ਖੜੇ ਆ ਬਾਈ ਕੋਲ। ਬਾਈ ਦਾ ਵਧੀਆ ਮੇਨ ਰੋਡ ਦੇ ਉੱਤੇ ਦੁਕਾਨ ਆ।
ਹਾਂ ਹਾਂ ਰੱਖ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਲੋ ਲੋ ਕਰੀ ਜਾਂਦਾ ਧਿਆਨ। ਬਾਕੀ ਆਪਾਂ ਤੁਹਾਨੂੰ ਦਿਖਾਉਣੇ ਆ ਨਾਟ ਗਿਆਰਾਂ ਵੀ ਤਿਆਰ ਕਰ। ਹਾਂਜੀ ਬਾਈ, ਨਾਟ ਗਿਆਰਾਂ ਦੱਸੋ ਜੀ, ਕਿਹੜਾ ਮਾਡਲ ਤਿਆਰ ਕੀਤਾ ਹੈ?
ਇਹ ਮੰਨ ਕੇ ਚੱਲੋ ਜੀ ਅਠਾਨਵੇਂ ਮਾਡਲ ਆਉਂਦਾ, ਗਾਹਕਾਂ ਦੀ ਆਏ ਵੀ ਨੇ ਆਪਣੇ ਕੋਲ ਜ਼ਿਆਦਾ ਤਾਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਬਾਕੀ ਆਏ ਆ ਹੁਣ ਜਿਹੋ ਜਿਹੇ ਹਿਸਾਬ ਨਾਲ ਬੰਦੇ ਨੇ ਤਿਆਰ ਕਰਾਉਣਾ, ਉਹੋ ਜਿਹਾ ਖਰਚਾ ਹੋ ਜਾਂਦਾ।
ਠੀਕ ਹੈ ਜੀ।
ਸੱਤ ਅੱਠ ਵੀ ਹੋ ਜਾਂਦਾ ਜੀ, ਪੰਜ ਚਾਰ ਵੀ ਹੋ ਜਾਂਦਾ ਜੀ, ਜਿਹੋ ਜਿਹੇ ਬੰਦੇ ਨੇ ਹਿਸਾਬ ਨਾਲ ਤਿਆਰ ਕਰਾਉਣਾ ਜੀ।
ਠੀਕ ਹੈ ਜੀ। ਇਹ ਤੁਸੀਂ ਆਪ ਕੀਤਾ ਜੀ ਤਿਆਰ?
ਹਾਂ ਜੀ ਹਾਂ ਜੀ ਹਾਂ। ਬਾ- ਬਾਕੀ ਹਾਂ ਜੀ ਹਾਂ, ਜਿੱਦਾਂ ਨਹੀਂ ਬੰਦਾ ਹੁਣ ਡਿਮਾਂਡ ਕਰਦਾ ਜੀ, ਉਹਦੇ ਹਿਸਾਬ ਨਾਲ ਤਿਆਰ ਹੋ ਜਾਂਦਾ ਜੀ।
ਆ ਟਾਇਰ ਟੂਰ ਬਾਈ ਤੁਸੀਂ ਆਪ ਪਾਇਆ ਵੱਡੇ? ਠੀਕ ਹੈ ਜੀ।
ਉਹ ਡੈਕ ਲਵਾਉਣਾ ਕਿਸੇ ਨੇ, ਹੁੱਡ ਲਵਾਉਣਾ, ਟਾਇਰ ਕਿੱਦਾਂ ਦੇ ਲਵਾਉਣੇ ਆ, ਉਹੋ ਜਿਹੀ ਲਿਖਤ ਪੜ੍ਹ ਹੋ ਜਾਂਦੀ ਹੈ ਮੂਹਰੇ।
ਹਾਂਜੀ। ਲਿਖਤ ਪੜਤ ਕਰਕੇ ਸਾਰਾ ਕੁਝ ਕਰ।
ਹਾਂਜੀ ਹਾਂਜੀ।
ਇਹ ਮੰਨ ਕੇ ਆਈਡੀਆ ਦੱਸ ਦਿਓ ਜੀ ਮੋਟਾ ਜਿਹਾ ਵੀ ਕਿੰਨਾ ਕੁ ਖਰਚਾ ਆ ਗਿਆ ਜੀ ਤੁਹਾਡਾ?
ਇਹ ਮੰਨ ਕੇ ਚੱਲੋ ਸੱਤ ਸਾਢੇ ਸੱਤ ਲੱਖ ਚ ਤਿਆਰ ਹੋ ਗਏ ਜੀ।
ਇਹ ਵਿੱਚ ਹੀ ਡੱਕ ਡੁੱਕ ਲਾ ਕੇ?
ਹਾਂਜੀ ਹਾਂਜੀ। ਹਾਂ ਜੀ ਹਾਂ, ਸਾਰਾ ਕੰਪਲੀਟ ਜੀ।
ਠੀਕ ਹੈ ਜੀ। ਤੇ ਬਾਈ ਹੋਰ ਇਹਦੇ 'ਚ ਕੀ ਕੰਮ ਕਰਿਆ ਤੁਸੀਂ ਫੈਸਲੇ ਦਾ? ਆਹ ਆਹ ਵੀ ਲਾਇਆ, ਕੀ ਕਹਿੰਦੇ ਇਹਨੂੰ ਤੁਸੀਂ?
ਇਹ ਪੈਰਦਾਨਾ ਹੀ ਆਪਾਂ ਰੀਜਨਲ ਦੇ ਮੂਹਰੀ ਵਧਾਏ ਵੀ ਨੇ ਆਪਣੇ।
ਅੱਛਾ।
ਹਾਂ, ਇਹ ਮੰਨ ਕੇ ਚੱਲੋ ਬਾਕੀ ਉਹ ਸੈਂਪਲ ਹੀ ਆ ਸਾਰਾ, ਡੀਆਈ ਨਹੀਂ ਹੈਗਾ ਇਹ।
ਠੀਕ ਹੈ ਜੀ। ਅੱਛਾ ਜੀ।
ਤੇ ਪਾਵਰ ਸਟੀਅਰਿੰਗ ਕੀਤਾ ਜੀ ਇਹ।
ਪਾਵਰ ਸਟੀਅਰਿੰਗ ਕੀਤਾ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਮਗਰਿਆੜ ਵੀਰੇ ਨਵੇਂ ਆ ਕਿ?
ਤੇ ਮਗਰਾੜ ਨਵੇਂ ਜੀ ਸਾਰੇ।
ਤੇ ਟਾਇਰ ਵੀ ਤੁਸੀਂ ਪਾਏ ਆ?
ਟਾਇਰ ਟਾਇਰ ਹਾਂਜੀ, ਰਿਲਾਇੰਸ ਦੇ ਟਾਇਰ ਨੇ ਸਾਰੇ।
ਠੀਕ ਠੀਕ ਹੈ ਜੀ। ਅਗਲੇ ਨੇ ਪੁਰਾਣਾ ਤੁਹਾਡੇ ਕੋਲ ਖੜਾ ਗਿਆ ਜੀ?
ਹਾਂਜੀ ਹਾਂਜੀ। ਹਾਂ ਜੀ ਹਾਂ, ਇਹ ਬਾਹਰ ਜਾਣ ਵਾਲੀ ਨੇ ਸਾਰੇ। ਆ ਵੀ ਟਰੈਕਟਰ ਬਾਹਰ ਜਾਣ ਵਾਲਾ ਹੀ ਆ। ਇਹ ਬਾਹਰਲਿਆਂ ਦੀ ਆ ਟਰੈਕਟਰ ਜੀ।
ਠੀਕ ਹੈ ਜੀ। ਸਾਰੇ ਬਾਹਰ ਕੈਨੇਡਾ ਅਮਰੀਕਾ ਜਿੱਥੇ ਜਾ ਸਾਰੇ ਸੈਟਲ ਹੋਏ।
ਹਾਂ ਜੀ ਹਾਂ, ਇਹ ਵੀ ਬਾਹਰ ਜਾਣ ਵਾਲਾ, ਇਹਦੇ ਪਲੇਟਫਾਰਮ ਉੱਪਰ ਕੀਤੇ ਹੋਏ ਨੇ।
ਹਾਂਜੀ।
ਹਾਂ, ਇਹਦੀ ਆਪਣੇ ਮੰਨ ਕੇ ਸੋਹ ਤਾਂ ਹੋ ਜਾਂਦੀ ਹੈ ਤਿੰਨ ਇੰਚੀ ਤੇ ਪਲੇਟਫਾਰਮ ਤਾਂ ਹੋ ਜਾਂਦੇ ਨੇ।
ਠੀਕ। ਹਾਂਜੀ। ਓਕੇ।
ਹਾਂਜੀ ਹਾਂਜੀ, ਇਹਦੇ ਚ ਇਹ ਫਰਕ ਪਾਇਆ।
ਠੀਕ ਹੈ ਜੀ, ਠੀਕ ਹੈ, ਫਰਕ ਪਾਇਆ ਵਾ। ਇਹਦਾ ਇੰਜਨ ਉਂਜਨ ਬਾਈ ਕੀਤਾ ਕੁਛ?
ਇਹਦਾ ਫੁੱਲ ਕੰਮ ਕੀਤਾ ਜੀ ਆਪਣਾ।
ਅੱਛਾ ਜੀ।
ਇਹ ਗੇਅਰ ਦਾ ਵੀ, ਕਰਾਉਣ ਦਾ ਵੀ ਸਾਰਾ ਫੁੱਲ ਕੰਮ ਹੋਇਆ ਵਾ ਇਹਦੇ ਚ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਬਾਈ ਨੇ ਗੱਲ ਬਣਾਈ।
ਹਾਂਜੀ ਹਾਂਜੀ। ਉਹ ਕਈ ਵਾਰ ਮੰਨ ਕੇ ਚੱਲੋ ਕਿਸੇ ਦਾ ਸਹੀ ਵੀ ਆ ਜਾਂਦਾ, ਫਿਰ ਉਹੋ ਜਿਹੇ ਹਿਸਾਬ ਨਾਲ ਕੰਮ ਹੋ ਜਾਂਦਾ ਜੀ।
ਠੀਕ ਹੈ ਜੀ। ਜੇ ਇਕੱਲਾ ਬਾਈ ਕਿਸੇ ਨੇ ਰੰਗ ਜਾ ਕਰਾਉਣਾ ਇਕੱਲਾ ਹੀ ਵੈਸੇ ਅਗਲਾ ਦਾ ਰੰਗ?
ਇਹ ਇੱਕ ਰੰਗ ਦੇ ਆਪਾਂ ਪਝੱਤਰ ਹਜ਼ਾਰ ਰੁਪਈਆ ਲੈਂਦੇ ਆ ਜੀ।
ਪਝੱਤਰ ਹਜ਼ਾਰ।
ਟੂ ਕੇ ਪੇਂਟ ਹੁੰਦਾ ਜੀ, ਪੂਰੀ ਫੁੱਲ ਗਾਰੰਟੀ ਹੁੰਦੀ ਹੈ ਆਪਣੀ।
ਠੀਕ ਹੈ ਜੀ।
ਹਾਂ ਜੀ ਹਾਂ।
ਲੋ ਭਰਾ ਚੈੱਕ ਕਰ ਸਕਦੇ ਹੋ। ਹਲੇ ਬਾਈ ਇਹਦਾ ਕਿੰਨਾ ਕੰਮ ਰਹਿ ਗਿਆ?
ਇਹਦਾ ਬਾਈ ਮਾੜਾ ਮੋਟਾ ਹੀ ਰਹਿੰਦਾ ਕੰਮ ਕਰਨ ਵਾਲਾ, ਜਿਵੇਂ ਆਹ ਟਾਪਾ ਟੂਪਾ ਜਿਹਾ ਰਹਿ ਗਿਆ ਤੇ ਮਾੜੇ ਬਾਹਰ ਬੂਰਿੰਗ ਸਟਿੱਕਰ ਟੁੱਕਰ ਜਿਹੇ ਰਹਿੰਦੇ ਨੇ ਲਾਉਣ ਵਾਲੇ।
ਹਾਂਜੀ। ਠੀਕ ਹੈ ਜੀ।
ਹਾਂ, ਉਹ ਬੰਦੇ ਆਪ ਬਾਹਰ ਗਏ ਵੀ ਨੇ ਹੁਣ।
ਹਾਂਜੀ।
ਉਹਨੂੰ ਆ ਜਾਣਾ, ਅੱਜ ਆ ਜਾਣਾ, ਆ ਜਾਣਾ ਹਫ਼ਤੇ ਨੂੰ ਆ ਜਾਣਾ, ਫਿਰ ਮੁੜ ਕੇ ਆਪ ਤਿਆਰ ਕਰਾਉਣਗੇ ਆ ਕੇ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਇੱਕ ਆਹ ਟਰੈਕਟਰ ਖੜਾ, ਇਹ ਵੀ ਤਿਆਰ ਕਰਨ ਨੂੰ ਆਇਆ ਵਾ?
ਇਹ ਇਕੱਲਾ ਆਪਣੇ ਕੋਲ ਹੀ ਲੈਫਟ ਤੇ ਕਲੱਚ ਦਾ ਕੰਮ ਹੋਣ ਵਾਲਾ ਆਇਆ ਸੀਗਾ, ਖੰਨੇ ਤੋਂ ਆਇਆ ਸੀਗਾ ਇਹ।
ਠੀਕ ਹੈ ਜੀ, ਖੰਨੇ ਤੋਂ।
ਹਾਂਜੀ ਹਾਂਜੀ।
ਅੱਛਾ, ਤੁਸੀਂ ਜ਼ਿਆਦਾ ਨਾਟਕ ਦੀ ਕਰਦੇ ਜੀ?
ਨਾਟ ਗਿਆਰਾਂ ਉਹ ਕਰਦੇ ਫੋੜ ਦਾ ਵੀ ਆ ਸਾਰਿਆਂ ਦਾ ਹੀ, ਉਹ ਜ਼ਿਆਦੇ ਆਪਣੇ ਨਾਟ ਗਿਆਰਾਂ ਦਾ ਹੀ ਆ ਜ਼ਿਆਦਾ।
ਅੱਛਾ। ਤੇ ਬਾਈ ਸਤਰੀਆਂ ਵੀ ਪਈਆਂ ਆਪਣੇ ਕੋਲ ਸੱਚ ਯਾਰ?
ਇਹ ਸਾਦਰੀਆਂ ਆਪਣੇ ਕੋਲ ਸਾਰੀਆਂ ਹੀ ਹੁੰਦੀਆਂ, ਸੀਲਿੰਗ ਤੋਂ ਲੈ ਕੇ ਲਾਈਟਾਂ ਵਾਲੀ ਸੈਂਪਲ ਸਾਰੀ ਹੁੰਦੀ ਹੈ ਜੀ।
ਅੱਛਾ ਜੀ, ਸਤਰੀਆਂ ਸੁਤਰੀਆਂ ਵੀ। ਇਹ ਬਾਈ ਰੇਟ ਦਾ ਮੋਟਾ ਮੋਟਾ ਦੱਸ ਦਿਓ।
ਇਹ ਅਲੱਗ ਅਲੱਗ ਰੇਟ ਆਈ, ਜਿਵੇਂ ਹੁਣ ਸੈਂਪਲ ਆ ਉਹ ਗਿਆਰਾਂ ਕੁ ਹਜ਼ਾਰ ਦੀ, ਇੱਕ ਅਠਾਰਾਂ ਦੀ, ਇੱਕ ਬਾਈ ਕੁ ਹਜ਼ਾਰ ਦੀ, ਅਲੱਗ ਅਲੱਗ ਆ ਜੀ।
ਠੀਕ ਹੈ ਜੀ। ਫਟ
ਉਹ ਬੰਪਰ ਵੀ ਹੁੰਦੇ ਆ ਸਾਰੇ ਆਪਣੇ ਕੋਲ। ਉਹ ਹਾਂ ਜੀ ਹਾਂ, ਬੰਪਰ ਇੱਧਰ ਪਏ ਨੇ, ਆ ਪਿਆ ਬੰਪਰ ਇੱਥੇ।
ਹੈਗੇ ਬੰਪਰ ਦਿਖਾ ਦਿਓ ਵੀ। ਉੱਪਰ ਇੱਕ ਆ ਪਿਆ ਬੰਪਰ।
ਹਾਂ ਹਾਂ, ਲੇਜ਼ਰ ਕਟਿੰਗ ਵਾਲੇ ਹੀ ਹੁੰਦੇ ਨੇ ਸਾਰੇ।
ਅੱਛਾ, ਲੇਜ਼ਰ ਕਾਟਿੰਗ ਵਾਲੇ ਨੇ।
ਹਾਂ ਜੀ ਹਾਂ।
ਠੀਕ ਹੈ ਜੀ, ਆਹ ਪਿਆ ਬੰਪਰ ਇੱਕ ਹੈ।
ਹੂੰ।
ਕਿਹੜੇ ਮਰਜ਼ੀ ਟਰੈਕਟਰ ਦਾ ਲੈ ਲਓ ਜੀ ਬੰਪਰ?
ਹਾਂ, ਜਿਹੜੇ ਦਾ ਮਰਜ਼ੀ ਲੈ ਲਓ ਜੀ।
ਠੀਕ ਹੈ, ਆਹ ਪਿਆ ਜੀ ਤਿੰਨ
ਹਾਂ, ਇੱਕ ਸੌ ਦਸ ਰੁਪਏ ਕਿਲੋ ਹੁੰਦੇ ਆ।
ਅੱਛਾ ਜੀ।
ਹਾਂ, ਬਾਕੀ ਬੰਦਾ ਆਪ ਪਤਾ ਵੀ ਕਰ ਲੇ, ਕੋਈ ਚੱਕਰ ਨਹੀਂ।
ਹਾਂਜੀ।
ਸਾਰਿਆਂ ਨਾਲੋਂ ਰੇਟ ਆਪਣਾ ਘੱਟ ਹੀ ਹੈ ਜੀ।
ਠੀਕ ਹੈ ਜੀ, ਠੀਕ।
ਹਾਂ ਹਾਂ।
ਲਓ ਭਰਾ ਚੈੱਕ ਕਰ ਸਕਦੇ ਭਰਾ। ਇੱਕ ਵੀਰੇ ਤੇਲ ਵਾਲੇ ਟੈਂਕੀਆਂ ਟੂਕੀਆਂ ਵਾਲੇ ਹੁੰਦੇ ਆ ਉਹ?
ਬਾ ਨਹੀਂ ਬਾਈ, ਉਹ ਕਾਮਯਾਬ ਨਹੀਂ ਹੈਗੇ, ਮੁੜ ਕੇ ਲੀਕ ਫੀਕ ਜ਼ਿਆਦੇ ਹੋਣ ਲੱਗ ਜਾਂਦੇ।
ਠੀਕ ਹੈ ਜੀ।
ਕਿਉਂ ਇੱਕ ਤਾਂ ਮੂਹਰੋਂ ਟਰੈਕਟਰ ਕਈ ਵਾਰ ਉੱਠ ਖੜਦਾ, ਵੱਜਦਾ ਥੱਲੇ ਨੂੰ ਆ ਕੇ, ਉਦੋਂ ਝੋਲ ਵੱਜਦੀ ਵੱਜਦੀ ਆਟੋਮੈਟਿਕ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਇੱਕ ਬਾਈ ਉਹ ਖੜਾ ਵੀਹ ਗਿਆਰਾਂ, ਉਹਦੇ ਬਾਰੇ ਵੀ ਦੱਸੋ ਮਾੜੀ ਮੋਟੀ ਜਾਣਕਾਰੀ।
ਉਹ ਵੀਹ ਗਿਆਰਾਂ ਤਿਆਰ ਕਰਕੇ ਨੇ ਯੂਪੀ ਚੋਂ ਆਇਆ ਬਾਈ ਉਹ।
ਅੱਛਾ, ਯੂਪੀ ਚ।
ਹਾਂਜੀ ਹਾਂਜੀ।
ਵੀ ਦੂਰੋਂ ਦੂਰੋਂ ਆ ਰਿਹਾ ਜੀ ਤੁਹਾਡੇ ਕੋਲ ਟਰੈਕਟਰ?
ਹਾਂ, ਦੂਰੇ ਤੋਂ। ਮੈਂ ਹੁਣ ਆਪਣੇ ਜਲੰਧਰ ਭੇਜਿਆ, ਵੀਹ ਗਿਆਰਾਂ ਵੀ ਭੇਜਿਆ ਜੀ, ਇੱਕ ਉਨਾਹਠ ਗਿਆਰਾਂ ਜੀ।
ਹਾਂਜੀ।
ਜ਼ਿਆਦਾ ਮੇਰੇ ਕੋਲ ਇੱਧਰਲਾ ਹੀ ਏਰੀਆ ਗਾ, ਲੁਧਿਆਣਾ ਸਾਈਡ, ਜਲੰਧਰ ਸਾਈਡ ਜੀ।
ਠੀਕ ਠੀਕ ਹੈ ਜੀ। ਬਾਕੀ ਤੁਹਾਡੇ ਕੋਲ ਫੋਟੋਆਂ ਫਾਟੋਆਂ ਹੁੰਦੀਆਂ ਜੀ?
ਹਾਂ ਜੀ ਹਾਂ, ਸਾਰੀਆਂ ਨੇ।
ਵੀ ਅਗਲੇ ਨੂੰ ਦਿਖਾ ਦੇ ਵੀ ਆ ਵੀ ਡੈਮੋ ਵੀ ਆ ਇੱਦਾਂ ਦੇ ਬਣਾ।
ਹਾਂ ਹਾਂ, ਬਿਲਕੁਲ ਬਿਲਕੁਲ। ਮੈਂ ਪੇਜ ਆਪਦਾ ਹੈਗਾ ਗੁਰਜੀਤ ਲੋਟੇ ਜੀ।
ਹਾਂਜੀ, ਗੁਰਜੀਤ ਲੋਟੇ, ਠੀਕ ਆ।
ਹਾਂਜੀ ਹਾਂਜੀ।
ਕਾਹਦਾ ਫੇਸਬੁੱਕ ਤੇ ਕਾਹਦੇ ਵੀ?
ਇੰਸਟਾਗ੍ਰਾਮ, ਫੇਸਬੁੱਕ, ਹਾਂਜੀ ਹਾਂਜੀ।
ਇੰਸਟਾਗ੍ਰਾਮ, ਫੇਸਬੁੱਕ ਤੇ, YouTube ਤੇ ਵੀ ਆ?
YouTube ਤੇ ਨਹੀਂ ਹੈਗਾ ਜੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਬਾਈ ਦਾ ਪੇਜ ਵੀ ਆ, ਇਹਨੂੰ ਫੋਲੋ ਤੇ ਸ਼ੇਅਰ ਕਰਿਆ ਕਰੋ ਲੋਟੇ। ਤੇ ਦੇਖ ਸਕਦੇ ਹੋ ਟਰੈਕਟਰ ਖੜੇ ਬਾਈ ਤਿਆਰ ਵੀ ਕਰੀ ਜਾਂਦਾ, ਕਰਨਾਟਕ ਨਾਲ ਖੜਾ ਇਧਰ ਹਨਾ। ਤੇ ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਬਾਈ ਆਪ ਹੀ ਬਾਈ ਕਹਿੰਦਾ ਤਿਆਰ, ਸਾਰਾ ਕੰਮ ਆਪ ਹੀ ਕਰਦਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਖੋਲੇ ਵੇ ਟਰੈਕਟਰ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ, ਵਧੀਆ ਬਾਈ ਦਾ ਖੁੱਲੀ ਵਰਕਸ਼ਾਪ ਆ। ਠੀਕ ਹੈ ਜੀ। ਹਾਂਜੀ ਬਾਈ, ਟਰੈਕਟਰ ਬਾਰੇ ਦੱਸੋ ਜੀ, ਕਿਹੜਾ ਮਾਡਲ ਹੈ ਇਹ?
ਇਹ ਮਾਡਲ ਹੈਗਾ ਨੜਿਨਵੇਂ ਜੀ।
ਹਾਂਜੀ।
ਸਾਰਾ ਫੁੱਲ ਕੰਮ ਹੋਇਆ ਵਾ, ਇੱਕ ਬਾਡੀ ਪੁਰਾਣੀ ਆ ਮੰਨ ਕੇ ਚੱਲੋ।
ਹਾਂਜੀ।
ਸਾਰਾ ਸਮਾਨ ਇਹਨੇ ਕੁੱਲ ਨਵਾਂ ਪਾਇਆ ਵਾ ਨਟ ਤੋਂ ਲੈ ਕੇ ਜੀ ਇਹਦੇ।
ਠੀਕ ਹੈ ਜੀ।
ਬੰਦਾ ਆ ਕੇ ਦਿਹਾੜੀ ਚਲਾ ਕੇ ਲੈ ਜੀ, ਆਪਾਂ ਸੇਲ ਕਰਨਾ ਜੀ ਇਹ।
ਠੀਕ ਹੈ।
ਤੇ ਕੋਈ ਬਾਜ ਨਹੀਂ ਮਗਰੋਂ ਕਰਾਉਣ ਦੀ। ਬੰਦਾ ਕਹਿੰਦਾ ਹਾਂ ਵੀ ਮਗਰੋਂ ਬਾਜ ਆਉਂਦੀ ਆ, ਮੈਂ ਕਹਿੰਦਾ ਚਲਾ ਕੇ ਲੈ ਜੇ ਆ ਕੇ।
ਹਾਂਜੀ। ਠੀਕ ਹੈ ਜੀ।
ਜੇ ਹਾਂ ਵੀ ਠੀਕ ਆ, ਦੋ ਮਿਸਤਰੀ ਵੀ ਲਿਆ ਕੇ ਦੱਸ ਦੇ ਹਾਂ ਵੀ ਠੀਕ ਆ, ਇਹਦੇ ਚ ਬਾਜ ਆਉਂਦੀ ਹੈ ਕੋਈ।
ਠੀਕ ਹੈ ਜੀ। ਹਾਂਜੀ।
ਜਮੀ ਨਹੀਂ ਬਾਜ, ਜਿੱਦਾਂ ਨਵਾਂ ਚਲਾ ਲੈ।
ਤੇ ਬਾਈ ਰੇਟ ਰੂਟ ਇਹਦਾ ਸਹੀ ਜਾਇਜ਼ ਆ, ਖਿੱਚ ਕੇ ਬਸ ਜਿਹਨੇ ਅਗਲੇ ਲੈ ਕੇ
ਇਹ ਆਪਣਾ ਦੇ ਲੈਣੀ ਹੈ, ਸਾਢੇ ਅੱਠ ਦਾ ਦੇਵਾਂਗੇ।
ਸਾਢੇ ਅੱਠ ਲੱਖ ਰੁਪਏ ਐਦਾਂ ਦਾ ਐਦਾਂ ਹੀ।
ਹਾਂਜੀ ਹਾਂਜੀ। ਹਾਂ, ਮੈਂ ਬਾਕੀ ਸਮਾਨ ਜਿਹੜਾ ਲੱਗਣ ਵਾਲਾ ਉਹ ਲਾ ਕੇ ਦੇਵਾਂਗੇ, ਵੇਟ ਵੀ ਲਾ ਕੇ ਦੇਵਾਂਗੇ, ਬੰਪਰ ਵੀ ਮੂਹਰਲਾ, ਤੇ ਜਿਹੜਾ ਕੋਈ ਮਾੜਾ ਮੋਟਾ ਹੋਰ ਰਹਿੰਦਾ ਨਿੱਕਾ ਸੁੱਕਾ ਉਹ ਲਾ ਕੇ ਦੇਵਾਂਗੇ।
ਅੱਛਾ, ਕੀ ਕੀ ਰਹਿੰਦਾ ਜੀ? ਅੱਛਾ, ਬੰਪਰ ਰਹਿੰਦਾ ਵਾਲੇ, ਵੂਫਰ ਵਾਫਰ ਸਾਰਾ ਕੁਝ ਵਿੱਚ ਹੀ ਲੱਗਿਆ ਵਾ।
ਹਾਂ ਹਾਂ ਜੀ, ਹਾਂ।
ਠੀਕ ਹੈ ਜੀ, ਦਾਤਰੀ ਸੁਤਰੀ ਭਰਾ ਲੱਗਿਆ ਵਾ। ਬਾਈ ਨੇ ਰੇਟ ਦੱਸਤਾ। ਹੋਰ ਬਾਈ ਮਾੜਾ ਮੋਟਾ ਬਾਈ ਮਾਨ ਤਾਨ ਹੋ ਜੂ ਇਹ 'ਚ ਹੋਰ?
ਬਾਕੀ ਮੌਕੇ ਤੇ ਕਰਦੇ ਆ, ਬਾਕੀ ਬੰਦਾ ਆ ਕੇ ਚਲਾ ਕੇ ਦੇਖੇ ਹੀ, ਫੇਰ ਸਾਨੂੰ ਆਪਾਂ ਕਹਿ ਸਕਦਾ ਵੀ ਹਾਂ ਇਹ ਬੰਦੇ ਨੇ ਕੀਤਾ ਕੰਮ ਕਿ ਐਵੇਂ ਕਹਿੰਦਾ ਹੈਗਾ।
ਠੀਕ ਹੈ ਜੀ, ਠੀਕ ਹੈ। ਲਓ ਭਰਾ ਚੈੱਕ ਕਰ ਸਿੱਧੂ ਮੂਸੇ ਵਾਲਾ ਬਾਈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਪਣੇ ਬਾਈ ਕਿਹੜੇ ਕਿਹੜੇ ਆਪਣੇ ਕੋਲ ਆਉਂਦੇ ਇੱਥੇ ਆਏ ਸੀ ਸੌਂਕੀ ਸਰਦਾਰ, ਹੋਰ ਕਿਹੜਾ?
ਬਾਕੀ ਸੌਂਕੀ ਦਾ ਆਪਣੇ ਭਾਨਾ ਭਗੌੜਾ ਸਾਰੀ ਮੰਨ ਕੇ ਚੱਲ ਸਾਰੇ ਹੀ ਆਉਂਦੇ ਨੇ ਬਾਈ ਆਪਣੇ ਕੋਲ, ਵੀਡੀਓ ਬਣਾ ਕੇ ਲੈ ਕੇ ਗਏ ਨੇ ਸਾਰੇ ਹੀ ਆਪਣੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਲੋ ਭਰਾ, ਬਾਈ ਕੋਲ ਨਾਟ ਕਰਾ ਤਿਆਰ ਆ ਜਮਾ ਓਕੇ ਆ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.